उधर कौन है हॉस्पिटल में? कौन है? अभी और कौन है जो वहाँ पे बात कर रहे हो? अभी मेरा टीम मेंबर चंडीगढ़ से है, वो आपको अभी एक घंटा जाके मिलेगा, आपको मदद करेगा सारी। कोई बात नहीं, आप
क्या नाम है?
आप ऐसे घबराओ मत, अगर आपको घबराओगे तो फिर मदद कैसे होगी आपकी?
मैं आपको वीडियो देख देख के आपको मुझे इतना अच्छा लगता था, मैं देख देख के रोती थी।
कोई बात नहीं, अरे नहीं, कोई बात नहीं, कोई बात नहीं, हम आपके साथ हैं, कोई बात
ਰੋ ਰਹੇ ਨੇ ਜੀ। ਇਹਨਾਂ ਦਾ ਇਲਾਜ ਨਾ ਹੋਇਆ, ਉਹਦੇ ਜ਼ਿੰਮੇਵਾਰ ਅਸੀਂ ਆ। ਜੇ ਲੇਡੀ ਰੋ ਰਹੀ ਆ, ਉਹਦੇ ਜ਼ਿੰਮੇਵਾਰ ਅਸੀਂ ਲੋਕ ਆ ਸਾਰੇ।
नहीं। आप आप घबराओ मत, आप बैठिए आराम से, मैं आपकी मदद करूंगा, भगवान करेगा।
ਤੁਸੀਂ ਰੋਟੀ ਖਾ ਰਹੇ ਹੋ ਨਾ, ਆਪਣਾ ਘਰ ਵਧੀਆ, ਤੁਹਾਡੀ ਜ਼ਿੰਮੇਵਾਰੀ ਹੈ। ਇਹ ਇਨਸਾਨ ਨੇ ਸਾਰੇ ਜਿਨ੍ਹਾਂ ਨੂੰ ਲੋੜ ਹੈ।
बैठिए।
ਮੈਨੂੰ ਕੋਈ ਸ਼ੌਂਕ ਨਹੀਂ ਹੈ ਵੀਡੀਓ ਬਣਾਉਣ ਦਾ, ਮੈਂ ਸਿਰਫ ਭੀਖ ਮੰਗਦਾ ਮੈਂ ਇਹਨਾਂ ਲੋਕਾਂ ਵਾਸਤੇ। ਉਹ ਇਨਸਾਨ ਨੇ ਜਿਨ੍ਹਾਂ ਨੂੰ ਲੋੜ ਹੈ ਤੁਹਾਡੀ ਸਾਰਿਆਂ ਦੀ। ਇਹਨਾਂ 'ਚ ਜਾਨਵਰ ਨਹੀਂ ਹੈ, ਪਸ਼ੂ ਪੰਛੀ ਨਹੀਂ ਹੈ ਜਿਹਨੂੰ ਅਸੀਂ ਕੋਈ ਦੁੱਧ ਪਾ ਦਈਏ, ਕਿਸੇ ਨੂੰ ਦਾਣੇ ਪਾ ਦਈਏ। ਇਨਸਾਨ ਹੈ, ਰੱਬ ਵਸਦਾ ਇਹਨਾਂ 'ਚ। ਇਹਨਾਂ ਲੋਕਾਂ ਨੂੰ ਲੋੜ ਹੈ ਸਾਡੀ। ਇਹ ਮੇਰਾ ਭਰਾ ਰੱਬੀ ਰੂਪ ਹੈ।
ਪਰ ਮੈਨੂੰ ਦਿਲੋਂ ਖੁਸ਼ੀ ਹੋਈ ਹੈ ਤੁਸੀਂ ਆਏ ਹੋ।
ਨਹੀਂ ਤੇ ਸਾਨੂੰ ਯਾਰ ਮੌਕਾ ਦਿੱਤਾ।
ਮੈਨੂੰ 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 ਖੁਸ਼ੀ ਤਾਂ ਹੋਈ ਕਿ ਕੋਈ ਵੀ ਬੰਦਾ ਦੇਖੋ ਨਾ, ਬਸ ਸਾਰੇ ਸਾਡੇ ਸਮਾਜ ਦੀ ਡਿਊਟੀ ਹੈ। ਚਲੋ ਵੀਰਾ ਜਿਵੇਂ ਦਾ ਵੀ ਹੈ, ਪਰ ਮੈਂ ਜਿਹੜਾ ਵੀ ਇਸ ਜਗ੍ਹਾ ਤੇ ਆਂਦਾ ਮੇਰੇ ਲਈ, ਭਾਵੇਂ ਉਹ ਡੋਨਰ ਭਾਵੇਂ ਸੌ ਰੁਪਏ ਦਾ, ਭਾਵੇਂ ਸੌ ਕਰੋੜ ਦਾ, ਸਾਡੇ ਲਈ ਤਾਂ ਉਹ ਰੱਬ ਦਾ ਰੂਪ ਹੈ। ਕਿਉਂ ਕਿ ਕਿਸੇ ਨੂੰ ਦੇਣਾ ਬੜਾ ਔਖਾ। ਤਾਂ ਇੱਥੇ ਬਾਈ ਜੀ ਪਿਛਲੇ ਦੋ ਘੰਟਿਆਂ ਤੋਂ ਬੈਠੇ ਨੇ।
ਬ੍ਰਦਰ, ਦਸ ਕੁ ਸਾਲ ਦਸ ਕੁ ਸਾਲ ਮੇਰੇ ਤੋਂ ਛੋਟੇ ਹੋ ਤੁਸੀਂ ਤੇ ਅੱਜ ਤੁਸੀਂ ਮੇਰੇ ਤੋਂ ਸੌ ਸਾਲ ਵੱਧ ਦਾ ਤੁਸੀਂ ਕਰਮ ਕਰ ਗਏ ਹੋ।
ਨਹੀਂ ਨਹੀਂ ਨਹੀਂ, ਤੁਹਾਡਾ ਬੜੱਪਨ ਹੈ ਜੀ।
ਅਸੀਂ ਸਾਰੇ ਜਣੇ ਅਰਦਾਸ ਕਰਾਂਗੇ ਵੀਰ, ਤੇਰੀ ਲੰਬੀ ਉਮਰ ਹੋਵੇ, ਤੈਨੂੰ ਤੱਤੀ ਵਾ ਨਾ ਲੱਗੇ ਭਰਾਵਾ।
ਸ਼ੁਕਰ ਹੈ ਭਰਾਵਾਂ ਦਾ ਸਾਥ ਹੋਵੇ, ਉਮਰ ਜਿੰਨੀ ਮਰਜ਼ੀ ਹੋਵੇ, ਭਰਾਵਾਂ ਦਾ ਸਾਥ ਦੇ।
ਜਿਹੜਾ ਮਿਸ਼ਨ ਤੇਰਾ ਵਾ, ਅਸੀਂ ਤੇਰੇ ਪੈਰਾਂ ਬਰਾਬਰ ਵੀ ਨਹੀਂ ਹੈਗੇ ਭਰਾਵਾ।
ਅਰੇ ਨਹੀਂ ਨਹੀਂ,
ਹਰ ਬੰਦਾ ਜਿੰਨੇ ਵੀ ਆ ਵੀਡੀਓ ਦੇਖਦੇ ਪਏ, ਹਰ ਬੰਦਾ ਆਪਣੀ ਰੋਜੀ ਰੋਟੀ 'ਚ ਲੱਗਾ ਹੀ। ਤੈਨੂੰ ਕੀ ਪਈ ਜਾਂਦਾ ਆਪਦਾ ਕਾਰੋਬਾਰ, ਆਪਦਾ ਕਰੀਅਰ ਛੱਡ ਕੇ ਕਿੱਥੇ ਬੈਠਾ ਯਾਰ, ਇਹਨਾਂ ਲੋਕਾਂ 'ਚ ਬੈਠਾ ਤੇ ਜ਼ਿੰਮੇਵਾਰੀ ਕਿਹਨੇ ਲੈਣੀ ਹੈ?
ਅਰੇ ਸਾਨੂੰ ਉਹੀ ਚੀਜ਼ ਨੇ ਦੁਨੀਆ ਬਣਾਇਆ।
ਲੋਕ ਤਾਂ ਆਪਣਾ ਜੰਮਿਆ ਨਹੀਂ ਸਾਂਭਦੇ ਯਾਰ।
ਤੁਹਾਨੂੰ ਸਹੀ ਦੱਸੋ ਕਿਵੇਂ ਲੱਗਿਆ ਚੰਗਾ ਦਿਲੋਂ ਆਣਾ ਦੁਨੀਆ ਤੋਂ ਅਲੱਗ ਫੀਲ ਕਰ ਰਹੇ ਹੋ?
ਨਾਸ਼ਤਾ ਕਰੋ ਵੀ।
ਦਸ ਦਿਨ ਦੀ ਰਹਿੰਦੀ ਦਸ ਦਿਨ
ਵਾਲੇ ਤੋਂ ਆਇਆ ਜੀ, ਚੰਡੀਗੜ੍ਹੋਂ ਆਇਆ ਜੀ।
ਔਖਾ ਕੰਮ ਹੈ, ਫਿਰ ਵੀ ਸ਼ੁਕਰ ਹੈ ਬਾਈ ਤੁਸੀਂ ਆਏ।
ਹੁਣ ਇੱਥੇ ਬੈਠ ਕੇ ਦੇਖਿਆ ਮੈਨੂੰ ਮੇਰਾ ਵੀ ਯਾਰ
ਬੈਠੋ।
ਨਹੀਂ, ਮਤਲਬ ਜਿਹੜੇ ਘਰੇ ਆਏ ਉਹ ਤਾਂ ਅਸੀਂ
ਬੰਦਾ ਵੀ ਸੌ ਪੰਜਾਹ ਬੰਦਾ ਹੋਰ ਹੋਵੇ ਨਾ,
ਭਰਾਵਾਂ ਦੇ ਨਾਲ ਹੀ ਆ ਜੀ ਅਸੀਂ ਸਾਰੇ। ਮਹਾਰਾਜ ਦੀ ਕਿਰਪਾ ਨਾਲ ਰੱਬ ਇੰਨੇ ਜੋਗਾ ਬਣਾਈ ਰੱਖੇ ਬਾਈ, ਕਰੀ ਜੀ।
ਦਸ ਸਾਲ ਤੋਂ ਰਹਿ ਰਹੇ ਹੋ, ਜੇ ਤੁਸੀਂ ਰੋਜ਼ ਜਾਣਾ ਉੱਪਰ ਚੜਨਾ ਲੈਣਾ
ਨਹੀਂ ਤਾਂ ਸਾਡੀ ਕੀ ਔਕਾਤ ਹੈ, ਮੈਂ ਦੱਸ ਰਿਹਾ ਆਪਣੇ ਭਾਜੀ ਨੂੰ, ਮੈਂ ਸਾਡੀ ਕੀ ਔਕਾਤ ਹੈ ਕਿ ਇੱਧਰ
ਉਹ ਤੇਰੀ
ਕਿੰਨਾ ਔਖਾ ਤੁਹਾਨੂੰ।
ਬੈਠੇ।
ਔਕਾਤ ਨਾ ਤੇਰੇ ਗੁਰੂ ਮਹਾਰਾਜ ਨੂੰ ਪਤਾ ਹੀ ਜੋ ਤੂੰ ਅੱਜ ਕਰ ਰਿਹਾ ਨਾ,
ਕੋਈ ਘਰੇ ਆਏਗਾ ਪੰਜ ਦਸ ਤੋਂ ਘੱਟ ਨਹੀਂ ਲਏਗਾ ਡੇਲੀ।
ਨਹੀਂ ਨਹੀਂ, ਸ਼ੁਕਰ ਹੈ ਬਾਈ।
ਤੂੰ ਮੇਰੇ ਵੀਰ ਅਵਤਾਰ ਤੋਂ ਘੱਟ ਨਹੀਂ ਕਿਸੇ ਤੋਂ।
ਅਰੇ ਨਹੀਂ ਨਹੀਂ ਨਹੀਂ,
ਦੇਖ ਦੁਨੀਆ ਕਿੱਥੇ ਆ, ਬਾਈ ਜੀ ਨਾਲ ਮੈਂ ਗੱਲ ਕਰਦਾ ਵਾ, ਜਿੰਦੇ ਕਾਰੋਬਾਰ ਛੱਡ ਕੇ ਤੁਸੀਂ ਕੋਲ ਲੱਗੇ ਹੋਏ ਆ।
ਉਹ ਤਾਂ ਕਰ ਲਈ ਹੁਣ ਘਰੇ ਜਾ ਕੇ
ਬਸ ਸਾਰਿਆਂ ਕਰਕੇ ਹੀ ਹੈ ਜੀ। ਇੰਨੇ ਇਹਨਾਂ ਦੇ ਹੌਸਲੇ ਨੂੰ ਮੈਂ ਆਈ ਜਾਂਦਾ, ਇਹ ਮੇਰੇ ਹੌਸਲੇ ਨੂੰ ਆਈ ਜਾਂਦੇ ਨੇ।
ਤੁਸੀਂ ਗੱਲ ਕੀਤੀ ਉਹਨਾਂ ਨਾਲ ਘਰੇ ਆਣ
ਸਲੂਟ ਆ, ਸਲੂਟ ਆ ਭਰਾ।
ਗੱਲ ਕਰੋ, ਗੱਲ ਕਰਿਓ, ਗੱਲ ਕਰਕੇ ਮੁੰਡਾ ਆਏਗਾ ਘਰੇ, ਦੱਸ ਦਿਓ ਕੀ ਗੱਲ ਹੋਈ ਹੈ।
ਅਸੀਂ ਇੱਕ ਦੂਜੇ ਨੂੰ ਵੇਖਦੇ ਰਹੀਦਾ, ਇਹਨਾਂ ਨੂੰ ਲੱਗਦਾ ਇਹ ਵੀ ਤਾਂ ਤੁਰਿਆ ਹੀ ਫਿਰਦਾ। ਮੈਨੂੰ ਲੱਗਦਾ ਕਿ ਯਾਰ ਇਹ ਕਿਹੜਾ ਪਾਗਲ ਨੇ। ਮੈਨੂੰ ਤਾਂ ਫਿਰ ਲੋਕ ਆ ਕੇ ਮਿਲ ਕੇ ਜੱਫੀਆਂ ਪਾ ਕੇ ਇੰਨੇ ਦੁਆਵਾਂ ਦੇ ਦਿੰਦੇ ਨੇ, ਕਈ ਵਾਰ ਇਹਨਾਂ ਨੂੰ ਜਾਣਦੇ ਨਹੀਂ, ਇਹ ਕਿਉਂ ਲੱਗੇ ਹੋਏ ਨੇ।
ਦਵਾਈ ਲੈ ਜਾਓ ਤੇ ਇਨਕੁਆਇਰੀ ਪਾ
ਤਾਂ ਸਾਰੇ ਭਰਾਵਾਂ ਨਾਲ ਹੀ, ਪਰ ਤੁਸੀਂ ਆਏ ਹੋ ਅੱਜ ਮੈਨੂੰ ਦਿਲੋਂ ਖੁਸ਼ੀ। ਗੱਲ ਬੜੀ ਵਾਰੀ ਹੋਈ ਬਾਈ, ਮਿਲਿਆ ਬੜੀ ਵਾਰੀ, ਕਿਉਂਕਿ ਨਾ ਇਹ ਦੇਖੋ ਬਾਈ ਸਾਡਾ ਤੀਰਥ ਹੈ, ਤੇ ਜਦੋਂ ਵੀ ਕੋਈ ਇਸ ਤੀਰਥ ਤੇ ਆਉਂਦਾ ਮੈਨੂੰ ਚਾਅ ਚੜ ਜਾਂਦਾ ਹੈ ਕਿ ਬਹਿ ਕੇ ਐਟਲੀਸਟ ਸੁਣੋ ਤਾਂ ਸਹੀ। ਤੁਸੀਂ ਕੱਲ ਨੂੰ ਜਿਹੜੇ ਵੀ ਲੋਕਾਂ 'ਚ ਬੈਠੋਗੇ ਮਿਲੋਗੇ, ਇੱਕ ਦਿਮਾਗ 'ਚ ਤੁਹਾਡੀ ਫਿਕਰ ਹੋਏਗੀ ਕਿ ਯਾਰ ਦੁਨੀਆ ਕਿੰਨੀ ਦੁਖੀ ਹੈ।
ਯਾਰ ਗੁਰਸਿਮਰਨ ਗੋਲਡ ਮਾਈਨ ਲਾਈਫ ਦੇ ਇਹੋ ਜਿਹੇ ਇੰਸੀਡੈਂਟ ਹੋਏ ਮੇਰੀ ਲਾਈਫ 'ਚ ਤਿੰਨ ਚਾਰ ਮਹੀਨੇ ਦੇ ਵਿੱਚ ਕਿ ਮੈਂ ਸੋਚ ਲਿਆ ਯਾਰ ਕਿ ਵੀ ਕਿਸੇ ਬਗਾਨੇ ਬੰਦੇ ਦੀ ਹੈਲਪ, ਆਪਣੇ ਬੰਦੇ ਦੀ ਹੈਲਪ ਕਰਨ ਨਾਲੋਂ ਕਿਸੇ ਬਗਾਨੇ ਬੰਦੇ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਹੈ।
पैसा मेरे का कोई
ਆਪਣਾ ਤਾਂ ਤੁਹਾਨੂੰ ਮਿੰਟ ਦੇ ਵਿੱਚ।
ਠੀਕ ਹੈ, ਹਾਂਜੀ ਹਾਂਜੀ, ਕਰਾ ਦਿਓ ਆਂਟੀ, ਕਰਾਓ ਕਰਾਓ।
पाँच तारीख का ऑपरेशन है। वो है
ਇਹਦਾ ਇਲਾਜ ਨਹੀਂ ਹੋਇਆ ਬਾਈ ਜਵਾਰ
ਬੈਠ, ਕੋਈ ਗੱਲ ਨਹੀਂ, ਕਰਾਓ।
डॉक्टर बोले कि पैसा
ਭਾਜੀ ਕਰਨਾਲ ਤੋਂ ਆਇਆ ਮੈਂ, ਕਰਨਾਲ ਵਾਲਿਆਂ ਨੇ ਗੁੱਲਕ ਭੇਜੀ, ਕਰਨਾਲ ਚ ਬੰਦੇ ਨੇ ਗੁੱਲਕ ਜੋੜੀ ਤੇ ਇਹਨਾਂ ਨੂੰ ਭੇਜੀ, ਰਿਸ਼ਤੇਦਾਰਾਂ ਨੂੰ ਜਾ ਕੇ ਦੇ ਕੇ ਆ।
अभी जाऊंगा भर्ती हो जाऊंगा, पैसा मांगूंगा, पैसा कोई भी नहीं मिलेगा, इसलिए मैं जलता पंचर लगाता हूँ, आठ रुपया बोला था।
ਵਾਹ
ਹਰ ਬੰਦਾ ਯਾਰ, ਹਰ ਬੰਦਾ ਇਸ ਚੀਜ਼ ਨੂੰ ਸਮਝੇ। ਜਦੋਂ ਤੁਹਾਡੇ ਘਰ ਕੋਈ ਸ਼ਗਨ ਵਾਲਾ ਕੰਮ ਹੁੰਦਾ, ਤੁਹਾਨੂੰ ਲੱਗਦਾ ਤੁਹਾਨੂੰ ਚਾਰ ਰੁਪਈਏ ਜਦੋਂ ਬਚੇ ਆ, ਦੋ ਰੁਪਈਏ ਇੱਥੇ ਦੇ ਕੇ ਜਾਓ।
हाँ, अब वो काउंटर काउंटर होगा वहीं।
ਵਾਹ ਜੀ। ਨਹੀਂ ਨਹੀਂ ਆਂਟੀ, ਤੁਹਾਡੇ ਸਾਰਿਆਂ ਕਰਕੇ ਹੀ ਇੰਨੇ ਦੁੱਖ ਨੇ ਸਾਰੇ ਦਾ ਅਸੀਂ ਕੀ ਕਰ ਸਕਦੇ ਹਾਂ।
क्या होना भाई समझा दे कहाँ मिलेगा तुझे।
ਹੈਲੋ ਭਾਜੀ, ਦੇਖੋ ਭਾਜੀ ਕਿੰਨਾ ਛੋਟਾ ਬੱਚਾ ਹੈ, ਦੇਖੋ ਉਹਨੂੰ ਵੀ ਪਤਾ ਕਿ ਜ਼ਰੀਆ ਫਾਊਂਡੇਸ਼ਨ ਦਾ। Thank you ਭਾਜੀ,
हाँ जी, क्या नाम है?
Thank you.
Thank you. ਪੱਕਾ ਭਾਜੀ, ਪੱਕਾ, ਪ੍ਰੋਮਿਸ। ਕਿਆ
ਛੋਟੇ ਛੋਟੇ ਬੱਚੇ, ਜਦੋਂ ਤੁਹਾਡਾ ਬਰਥਡੇ ਹੁੰਦਾ ਨਾ, ਬਰਥਡੇ ਕੋਸ਼ਿਸ਼ ਕਰੋ ਇੱਥੇ ਸੈਲੀਬ੍ਰੇਟ ਕਰਿਆ ਕਰੋ।
ਗੁੱਲਕ ਦਿਖਾਣ ਲੱਗਾ, ਗੁੱਲਕ ਦਿਖਾਣ ਲੱਗਾ ਕਿ ਮੈਂ ਗੁੱਲਕ ਜੋੜੀ ਹੋਈ ਹੈ।
ਇੱਕ ਅੱਧਾ ਕੇਕ ਘੱਟ ਕੱਟ ਲਓ।
ਉਹ ਵਾਹ ਜੀ ਵਾਹ, एक जरिया फाउंडेशन। ਏਜ ਕਿਤਨੀ ਹੈ ਭਾਈ ਤੁਹਾਰੀ? ਪੰਦਰਾਂ ਸਾਲ ਦੀ ਉਮਰ 'ਚ ਬੰਦੇ ਨੇ ਤੇ ਦੇਖੋ ਗੁੱਲਕ ਜੋੜ ਕੇ ਰੱਖੀ ਹੋਈ ਹੈ।
ਹਾਂਜੀ, ਅੱਜ ਅੱਜ
ਚਲੋ ਬੇਨਤੀ ਹੈ ਜੀ, ਜਿੰਨੇ ਕੁ ਲੋਕ ਹੈਗੇ ਆ
Thank you,
ਨਾ ਮੈਂ
ਸਾਰੇ ਜਣੇ ਏਦਾਂ ਹੀ ਇੱਕ ਫਾਊਂਡੇਸ਼ਨ ਦੀ ਇੱਕ ਗੁਲਕ ਲਾ ਲਿਓ।
thank you,
ਜੇ ਤੁਸੀਂ ਰੁਪਈਆ
ਪਹਿਲਾਂ ਤੁਸੀਂ ਮੇਰੇ ਨਾਲ ਗੱਲ ਸੁਣੋ ਇੱਕ ਮਿੰਟ।
thank you.
ਉਹ ਪਹਿਲਾਂ ਮੇਰੇ ਨਾਲ ਇੱਕ ਗੱਲ ਸੁਣੋ, ਮੈਂ ਪਹਿਲਾਂ ਤੁਹਾਨੂੰ ਇੱਕ ਰਾਤ ਮੈਂ ਨਾ ਅਨਮੋਲ ਦੇ ਉੱਥੇ ਆਇਆ ਜੱਸੀ ਭਾਜੀ, ਮੈਂ ਕਹਿੰਦਾ ਵਾਕਈ ਯਾਰ ਰੱਬ ਕਿੱਥੇ ਆ ਗਏ ਵਾਕਈ।
ਨਹੀਂ ਨਹੀਂ, ਦੇਖੋ ਆਂਟੀ, ਇੰਨੇ ਲੋਕਾਂ ਦੇ ਦੁੱਖ ਸੁਣਨੇ, ਹੱਲ ਵੀ ਕਰਨੇ। ਜੜਾਂ।
ਆ ਗੱਲ ਕਰੋ।
ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ ਜੀ? ਬਹੁਤ ਸ਼ੁਕਰ ਹੈ ਬਾਈ, ਕਿਰਪਾ ਮਹਾਰਾਜ ਦਾ। ਤੁਸੀਂ ਦੱਸੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ,
ਬਹੁਤ ਜ਼ਿਆਦਾ ਨਹੀਂ ਜੀ ਨਹੀਂ, ਉਹਦੀ ਤਾਂ ਬਾਂਹ ਤੇ ਗੱਡੀ ਕਰ ਦਿੱਤੀ ਹੋ ਗਈ ਗੱਡੀ ਵਾਲੇ ਦੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸ਼ੁਕਰ ਹੈ ਬਈ ਮਾਲਕ ਦਾ ਸ਼ੁਕਰ।
ਜੱਸੀ ਭਾਜੀ, ਵਾਕਈ ਮਤਲਬ ਕਿ ਨਾ ਵਾਕਈ ਮਤਲਬ ਤੁਹਾਡਾ ਧਰਮ ਵਾਕਈ ਉੱਪਰ ਹੈ। ਅੱਜ ਮੈਂ ਮੰਨ ਗਿਆ, ਤੁਹਾਡਾ ਧਰਮ ਵਾਕਈ ਉੱਪਰ, ਅੱਜ ਮੈਂ ਮੰਨ ਗਿਆ। ਨਹੀਂ, ਹਿੰਦੂ ਨਹੀਂ ਹੈਗਾ। ਪੱਕਾ ਭਾਜੀ, ਅੱਗੇ ਤੋਂ ਇੱਥੇ ਸਾਰਿਆਂ ਲਈ ਲੱਸੀ ਲਾਉਣ ਆਉਂਦੇ ਡੇਲੀ ਆ।
Thank you Bhai, thank you.
ਪੱਕਾ ਭਾਜੀ, ਜਦੋਂ ਤੁਹਾਨੂੰ ਟਾਈਮ ਲੱਗੇ ਪੱਕਾ। ਚਲੋ।
Thank you, thank you, thank you, thank you ਭਾਜੀ, thank you. Bus thank you. हमारे अच्छे कर्म है कि आप जैसे भाई मिले। Thank you, मिलते रहना। Thank you, thank you भाई, thank you, thank you, thank you. खुश रहो, खुश रहो, खुश रहो, खुश रहो। Thank you, thank you, thank you. आ जाओ, आ जाओ। आ सागर करी फोटो बेटा, आ जाओ, दे दो अपना, दे दो,
ठीक है बाबू जी, मैं तेरे को परेशानी मैं मैं
दे दो। कल सुबह मिल लेना लड़के को।
सामान लिखवा लेना, ले देंगे।
ਇਹ ਸਾਡੀਆਂ ਜੜ੍ਹਾਂ ਨੇ ਭਾਜੀ। ਆ ਜਾਓ ਜੀ।
हेलो।
Thank you.
Thank you, बहुत शुक्रिया, thank you. आप आप मेरी इच्छाएं बस यही हैं, भाई मिलके साथ देते रहे। बहुत लंबा चौड़ा में कुछ मांगता नहीं।
आपसे मिले भगवान से मिल गया।
अरे नहीं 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 नहीं, thank you thank you thank you thank
ਲੋਕਾਂ ਨੂੰ ਨਾ ਜ਼ਰੀਆ ਨਹੀਂ ਮਿਲਦਾ, ਜ਼ਰੀਆ ਬਣ ਗਏ।
thank
मैंने तो पता नहीं कितने कितने लोगों को आपके बारे में बताया, कितने लोगों को बोला मैंने आपको, कितने लोगों को, सच में कितने लोगों को मैंने, हाँ मतलब एक पाजी से मैं उनको गया था, मैंने कभी नहीं बोला कि मुझे सेवा के लिए, मैंने क्या मोटरसाइकिल पाई नहीं है, कहते हाँ लुधियाना में सेवा करता है, मैंने उन्हें रास्ते में सेवा रखी है।
आप भाइयों का प्यार करके सब कुछ, बड़ा बड़ा शुक्रिया।
मतलब मेरे को कम पंजाबी आती है क्योंकि मेरे दोस्त मतलब पंजाबी ना, इसलिए मुझे थोड़ी थोड़ी पंजाबी आने लगी
इमोशंस फील करो भाई इस बंदे,
आप कहाँ से हैं?
उनको करके। मैं मध्य प्रदेश ग्वालियर से हूँ।
ਇਮੋਸ਼ਨਸ ਫੀਲ ਕਰੋ ਬਸ, ਕੁਛ ਨਹੀਂ ਫੀਲ ਕਰਨਾ। ਉਹ ਬੰਦਾ ਸਪੀਕਰ ਨਹੀਂ ਹੈ, ਕੁਛ ਨਹੀਂ ਆਉਂਦਾ ਉਹਨੂੰ ਬੋਲਣਾ, ਪਰ ਕਿੰਨਾ ਦਿਲੋਂ ਬੋਲ। Thank you ਯਾਰ ਭਾਈ,
Thank you brother, thank you.
thank you, God bless, thank you, thank you भाजी, thank you जी, मिलते हैं।
मानवता की सेवा ही सबसे बड़ी है।
दिल नहीं कर रहा आपको छोड़ने का, मिलेंगे।
बहुत जल्दी आऊँगा, बहुत जल्दी। मैं तो कहता हूँ भगवान ऐसा बना दो सबके दुख एक बार में निकाल दो।
अरे अरे अगर ये सोच भी लिया ना, बहुत बड़ा पुण्य। Thank you, thank you.
बस मैंने आपकी एक बात दिमाग में डाल ली थी, कुछ नहीं करना, जीना एक रुपये इकट्ठा करना है। मैंने एक रुपये करके पचास रुपये डालने, जिनमें नहीं है ना, मैं जब भी डालता था, मेरा वो टाइम था कि मुझे पैसे डालने डालने इसमें,
अगर ऐसे सारे सोचने लग जाए तो
मुझे पैसे डालने में कैसे मिला दूँ, मुझे आज इसमें पचास रुपये डालने, एक रुपये डालना, दो रुपये डालने।
वाह वाह यार,
हाँ एक जैसे लड़के बेड पे काम नहीं करते हैं, दिन साल में काम करते हैं दुनिया में, तो मैं उनसे कहता था दो दो रुपये मिलते ना, चेंज मिलते हैं, चेंज इसमें डाल दिया करो, बाकी दस बीस रुपये आप रख लिया करो। ऐसे करके मैंने
ਨਾਲ ਦੇ ਨੂੰ ਵੀ ਦੇਖੋ, ਆਪ ਵੀ ਚੰਗਾ ਕੰਮ ਕੀਤਾ ਤੇ ਨਾਲ ਦਿਆਂ ਨੂੰ ਵੀ ਲਾਇਆ ਕਿ ਆਪ ਤਾਂ ਤਾਰੀ ਤਾਰੇ।
हाँ होटल में,
ਕਹਿੰਦਾ ਨਹੀਂ ਮੈਨੂੰ ਹੀਰੇ ਦੀ ਦੁਕਾਨ ਲੱਭ ਗਈ ਤੇ ਉਹ ਵੀ ਦੱਸ ਰਿਹਾ ਲੁੱਟ ਲੁੱਟ ਲਓ, ਉਹ ਹਿਸਾਬ ਹੈ।
हाँ वो लोग मना नहीं किया, उन्होंने कभी नहीं बोला कि हम पैसे नहीं डालेंगे इसमें, वो रोज पैसे डालते थे उसमें।
खुद सबसे बड़ा काम है खुद अच्छा कर्म करना, उससे भी बड़ा है किसी को करवाना।
मैंने बोला हाँ जी वही नहीं थोड़े थे मेरे से, मैंने बोला था वो लोग मेरे से उन्होंने कभी मेरे से मना नहीं किया, बोला था बिल्कुल जब तू जाना मेरे को
करवा रहे हो, वाह। मैं आऊंगा आपसे मिलने, पक्का आऊंगा जल्दी। Thank you, जल्दी आऊंगा, thank you. खुश रहो, खुश रहो, thank you, thank you, thank you, thank you sir, thank you sir, thank you.
Nice meet you all of you.
ਬੜੀ ਖੁਸ਼ੀ ਹੋਈ।
ਮਹਾਰਾਜ ਸਭ ਨੂੰ ਇੰਨੇ ਜੋਗਾ ਬਣਾਵੇ ਇੱਥੇ ਆਉਣ, ਕਿਉਂਕਿ ਬੜਾ ਔਖਾ ਹੈ ਨਾ ਮੰਗਣਾ, ਬਹੁਤ ਔਖਾ ਮੰਗਣਾ, ਸੌਖਾ ਨਹੀਂ। ਸਾਡਾ ਵੀ ਦਿਲ ਨਹੀਂ ਕਰਦਾ,
ਮੈਂ ਉੱਥੇ ਬੈਠਾ ਸੀ ਨਾ, ਮੇਰੇ ਕੋਲ ਉੱਥੇ ਬੈਠਿਆ ਨਹੀਂ ਜਾ ਰਿਹਾ।
ਔਖਾ ਹੈ ਬਾਈ। ਦੇਖੋ ਹੁਣ ਆਹ ਦੇਖੋ, ਆਹ ਦੇਖੋ ਸਿਚੁਏਸ਼ਨ ਤੁਸੀਂ, ਇਹ ਸਿਚੁਏਸ਼ਨ ਦੇਖੋ ਪਹਿਲਾਂ।
ਤੁਸੀਂ ਉੱਥੇ ਲੋਕਾਂ ਦੀਆਂ ਪ੍ਰੋਬਲਮ ਸੁਣ ਰਹੇ ਹੋ, ਮੈਂ ਪ੍ਰੋਬਲਮ ਨਹੀਂ ਸੁਣ ਰਿਹਾ। ਸਾਨੂੰ ਮਹਾਰਾਜ ਨੇ ਦੁੱਖ ਦਿਖਾਇਆ ਹੀ ਨਹੀਂ, ਦੁੱਖ ਦੇਖਦੇ ਹਾਂ ਅਸੀਂ, ਚੀਕਾਂ ਮਾਰਦੇ ਹਾਂ ਨਾ, ਕਿਹੜੇ ਚੱਕਰਾਂ 'ਚ ਪਏ ਹਾਂ।
ਮਤਲਬ ਕਈ ਵਾਰੀ ਐ ਹੁੰਦਾ ਬਈ ਕਿ ਦੁੱਖ ਇੰਨੇ ਵੱਡੇ ਨਹੀਂ ਹੁੰਦੇ, ਪਰ ਛੋਟਾ ਜਿਹਾ ਹਿਊਮਨ ਐਫਰਟ ਨਾ ਬਹੁਤ ਵੱਡਾ ਚੇਂਜ ਲਿਆ ਸਕਦਾ। ਫੋਰ ਐਗਜ਼ਾਮਪਲ, ਇਕੱਲੇ ਜਨਮ ਦਿਨ ਲੁਧਿਆਣੇ ਵਾਲੇ ਇੱਥੇ ਮਨਾਉਣਾ ਸ਼ੁਰੂ ਕਰ ਦੇਣਾ, ਇਕੱਲਾ ਜਨਮ ਦਿਨ ਸਾਲ 'ਚ ਇੱਕ ਦਿਨ, ਤਾਂ ਲੁਧਿਆਣੇ ਕੋਈ ਮਰੀਜ਼ ਪੈਸਿਆਂ ਕਰਕੇ ਨਹੀਂ ਮਰੇਗਾ। ਕੱਲਾ ਲੁਧਿਆਣਾ ਜਨਮ ਦਿਨ ਸਾਲ 'ਚ ਇੱਕ ਦਿਨ ਬੰਦਾ ਕੱਢ ਲਵੇ ਯਾਰ, ਇੱਕ ਸਾਲ ਬਾਅਦ ਮੈਂ ਇੱਕ ਦਿਨ ਸ਼ਾਮ ਨੂੰ ਦਸ ਮਿੰਟ ਇੱਥੇ ਆਉਣਾ, ਕੋਈ ਮਰੀਜ਼, ਉਹਨਾਂ ਦੇ ਹਰ ਮਰੀਜ਼ ਕਿੰਨੀਆਂ ਉਮੀਦਾਂ ਨਾਲ ਉੱਥੇ ਆ ਰਿਹਾ ਕਿ ਮੇਰੀ ਹੈਲਪ ਕਰੋ, ਮੇਰੀ ਹੈਲਪ ਕਰੋ, ਪਰ ਹੈਲਪ ਤਾਂ ਪੈਸਿਆਂ ਨਾਲ ਹੋਣੀ ਹੈ ਨਾ, ਮੈਂ ਗੱਲਾਂ ਕਰਕੇ ਤਾਂ ਤੋਰ ਨਹੀਂ ਸਕਦਾ ਕਿ ਲਓ ਜੀ ਆ ਗੱਲਾਂ ਸ਼ਾਬਾਸ਼ੀ ਤੇ ਚੱਲੋ। ਤਾਂ ਉਹ ਸਾਰਿਆਂ ਨੂੰ ਮਿਲ ਮਿਲ ਜੁਲ ਕੇ ਆਪਣੀ ਰਿਸਪੌਂਸਿਬਿਲਟੀ ਟੁਵਰਡ ਸੁਸਾਇਟੀ ਨਿਭਾਉਣੀ ਚਾਹੀਦੀ ਹੈ।
ਸਾਨੂੰ ਇੱਕ ਮੌਕਾ ਦਿੱਤਾ ਭਰਾਵਾ, ਅਸੀਂ ਕਿਸੇ ਹੋਰ ਹੀ ਦੌੜ 'ਚ ਪਏ ਸੀ।
ਨਹੀਂ ਨਹੀਂ, ਤੁਸੀਂ ਆਏ ਹੋ, ਨਹੀਂ ਨਹੀਂ, ਤੁਸੀਂ ਆਏ ਹੋ। ਦੇਖੋ, ਕੋਈ ਵੀ ਬੰਦਾ ਬਈ ਜਦੋਂ ਇੱਥੇ ਸੇਵਾ ਕਰਨ ਲਈ ਆਉਂਦਾ, ਮੇਰੇ ਲਈ ਵੀ ਉਹ ਰੱਬ ਰੂਪੀ ਹੈ, ਹਨਾ? ਆਪਣੀ ਮਿਹਨਤ ਦੀ ਕਮਾਈ ਚੋਂ ਇੱਥੇ ਆ ਕੇ ਕੁਝ ਦੇਣਾ ਬਹੁਤ ਵੱਡਾ ਦਿਲ ਚਾਹੀਦਾ।
ਮੈਂ ਤਾਂ ਲੋਕਾਂ ਨੂੰ ਤੇ ਇਹੀ ਮੋਟੀਵੇਟ ਕਰੂੰਗਾ, ਚਾਹੇ ਤੁਸੀਂ ਸੌ ਰੁਪਈਆ ਵੀ ਹੈਗਾ ਨਾ ਤੁਹਾਡੇ ਕੋਲ, ਤੁਸੀਂ ਇੱਥੇ ਇੱਕ ਵਾਰ ਆ ਜਾਓ।
ਭਾਈ ਉਹ ਮੁੰਡਾ ਕੀ ਗਿਆ, ਸੌ ਰੁਪਏ ਨਾ ਵੀ ਲੈ ਕੇ ਆਉਣ, ਸੌ ਰੁਪਏ ਤੋਂ ਬਿਨਾਂ ਬਹਿ ਜਾਣ, ਕੁਛ ਨਹੀਂ ਕਰਨਾ ਭਾਜੀ।
ਇੱਥੇ ਜਦੋਂ ਬੰਦਾ ਆ ਗਿਆ ਨਾ ਜੀ, ਉਹਨੂੰ ਪਤਾ ਲੱਗਣਾ ਮੇਰੀ ਵੈਲਿਊ ਕੀ ਹੈ।
ਇੱਥੇ ਮੈਨੂੰ ਮਿਲਣ ਵਾਸਤੇ ਕਿਹੜੀ ਸਿਕਿਉਰਿਟੀ ਖੜੀ ਹੈ? ਕੁਰਸੀ ਤੇ ਆ ਕੇ ਬਹਿ ਜਾਓ ਤੇ ਮਹਿਸੂਸ ਕਰੀ ਚੱਲੋ। ਮੈਨੂੰ ਵੀ ਨਾ ਬੁਲਾਓ, ਮਰੀਜ਼ ਨੂੰ ਵੀ ਨਾ ਬੁਲਾਓ, ਬਸ ਦੇਖੀ ਚੱਲੋ ਕਿ ਕੀ ਹੋ ਕੀ ਰਿਹਾ। ਆਪੇ ਤੁਸੀਂ ਸਮਝੀ ਜਾਣਾ ਕਿ ਕਿੱਦਾਂ ਇੱਕੋ ਭੈਣ ਵਿਚਾਰੀ ਜਿਹੜੀ ਭੇਜੀ ਹੋਈ ਹੈ। ਮਤਲਬ ਇਮੇਜਿਨ ਕਰੋ ਯਾਰ, ਉਹ ਆਪਣੇ ਬੱਚੇ ਲਈ ਜੀ ਰਹੀ ਆ, ਉਹਨੂੰ ਵੀ ਅੱਜ ਹਾਰਟ 'ਚ ਛੇਦ ਨਿਕਲਿਆ, ਘਰ ਵਾਲਾ ਸਾਥ ਨਹੀਂ ਦਿੰਦਾ, ਚੱਕਰ ਨਹੀਂ ਉੱਕੇ ਆ ਰਹੇ, ਉਹ ਪਟਿਆਲੇ ਕਿਵੇਂ ਪਹੁੰਚੇਗੀ? ਉਹਦੇ ਲਈ ਮਾਇਆ ਨਹੀਂ ਹੈ, ਉਹਦੇ ਲਈ ਉਹਦੀ ਮੈਂਟਲ ਸਪੋਰਟ ਦੀ ਉਹਨੂੰ ਲੋੜ ਹੈ ਯਾਰ ਕਿ ਮੇਰਾ ਸਾਥ ਦੇ।
ਭਗਵਾਨ ਨਾ ਮੌਕਾ ਦਿੰਦੇ ਆ ਕਿਸੇ ਇਨਸਾਨ ਨੂੰ, ਅਮੀਰ ਹੋ ਜਾਂਦਾ, ਪੈਸੇ ਹੋ ਜਾਂਦੇ ਉਹਦੇ ਕੋਲ, ਬਟ ਇਹ ਮੌਕਾ ਨਹੀਂ ਹੁੰਦਾ ਤੁਹਾਨੂੰ ਸੇਵਾ ਵਾਸਤੇ ਪੈਸੇ ਮਿਲੇ।
ਐਗਰੀ
ਜੇ ਤੁਹਾਨੂੰ ਮਹਾਰਾਜ ਨੇ ਪੈਸੇ ਦਿੱਤੇ ਆ ਨਾ, ਤੁਸੀਂ ਸੇਵਾ ਕਰਨੀ ਹੈ। ਇਹ ਸੇਵਾ ਕੀਤੀ ਤੁਹਾਡੇ ਨਾਲ ਫਿਰ ਚੱਲ ਜਾਊਗੀ। ਕੱਲ ਨੂੰ ਤੁਸੀਂ ਜਵਾਕਾਂ ਜੋਗੇ ਛੱਡ ਕੇ ਪਤਾ ਨਹੀਂ ਜਵਾਕ ਨੇ ਕਿੱਥੇ ਲਾਣੇ, ਕਿੱਥੇ ਨਹੀਂ ਲਾਣੇ।
ਭਾਜੀ, ਮੈਨੂੰ ਲੱਗਦਾ nothing is permanent in this world, ਨਾ ਪੈਸਾ, ਨਾ ਦੌਲਤ, ਨਾ ਕੁਛ। ਅੱਜ ਜੇ ਤੁਹਾਨੂੰ ਪੈਸਾ ਮਿਲ ਗਿਆ, ਸਪੋਜ਼, ਮੈਂ ਪੈਸਾ ਮੈਂ ਕਰੋੜਪਤੀ ਨਹੀਂ ਕਹਿ ਰਿਹਾ, ਪੈਸਾ ਦਾ ਸੈਂਸ ਕਿ ਜੇ ਤੁਸੀਂ ਮਹੀਨੇ ਦਾ ਇੱਕ ਨੈਟ ਪੈਕ ਪਵਾ ਰਹੇ ਹੋ ਨਾ ਦੋ ਤਿੰਨ ਸੌ ਰੁਪਏ ਦਾ, ਤੁਸੀਂ ਅਮੀਰ ਹੋ। ਤੁਸੀਂ ਉਹੀ ਅੱਜ ਜੀਓ ਨੈਟ ਪੈਕ ਸੌ ਰੁਪਏ ਵਧਾ ਦੇਵੇ, ਕਿਹੜਾ ਕਿਹੜਾ ਇੰਟਰਨੈਟ ਬੰਦ ਕਰ ਦੇਗਾ? ਨਹੀਂ ਕਰੇਗਾ। ਤੁਸੀਂ ਸੌ ਰੁਪਏ ਮਹੀਨੇ ਦਾ ਕੱਢੋ, ਆਪਣੀ ਪੰਜ ਹਜ਼ਾਰ ਦਸ ਹਜ਼ਾਰ ਦੀ ਕਮਾਈ ਤੋਂ ਸੌ ਰੁਪਏ ਮਹੀਨੇ ਦਾ ਕੱਢੋ, ਮਹੀਨੇ ਦਾ ਸਾਲ ਦਾ ਹੋ ਗਿਆ ਬਾਰਾਂ ਸੌ। ਬਾਰਾਂ ਸੌ ਰੁਪਏ ਨਾਲ ਕਿਸੇ ਦੀ ਇੱਕ ਮਹੀਨੇ ਦੀ ਦਵਾਈ ਆ। ਸੌ ਰੁਪਏ ਕਿੱਡੀ ਕੁ ਵੱਡੀ ਗੱਲ ਹੈ ਮਹੀਨੇ ਦਾ, ਰੋਜ਼ ਦੇ ਤਿੰਨ ਰੁਪਏ ਹੋਏ। ਤੇ ਜਿੰਨਾ ਕੋਲ ਹੈ ਹੀ ਕਰੋੜਾਂ, ਉਹਨਾਂ ਲਈ ਤਾਂ ਕੀ ਹੈ ਜੇ ਇੱਕ ਅੱਧੇ ਮਰੀਜ਼ ਦਾ ਇਲਾਜ। ਹੁਣ ਇੱਥੇ ਮਰੀਜ਼ ਕਿੰਨਾ ਦਿਲ ਲਾ ਕੇ ਭਾਈ ਦੇਖੋ ਆਪਣੀ ਗੱਲ ਐਕਸਪਲੇਨ ਕਰ ਰਿਹਾ, ਕਿਸ ਉਮੀਦ ਨਾਲ ਕਿ ਮੇਰੀ ਹੈਲਪ ਹੋ ਜਾਣੀ, ਪਰ ਹੈਲਪ ਕਰਨ ਵਾਲੇ ਨੇ ਕੁਝ ਨਹੀਂ। ਹਾਂਜੀ, ਤੇ ਇੰਨੀ ਫਾਈਨੈਂਸ਼ੀਅਲ ਹੈਲਪ ਕਿੱਥੋਂ ਆਏਗੀ ਜਿਹੜੀ ਇਹਨਾਂ ਦੀ ਹੈਲਪ
ਕੁਰਸੀਆਂ ਸਾਰੀਆਂ ਸਾਡੇ ਵਾਸਤੇ ਨਾ ਮਾਇਆ ਨਹੀਂ
ਸਾਨੂੰ ਇੱਕ ਵਾਰੀ ਡੋਨਰ ਕਾਰਡ ਬਣਾ ਕੇ ਦੇ ਦਾਂਗੇ ਤੁਹਾਨੂੰ, ਦਵਾਈਆਂ ਫ੍ਰੀ ਮਿਲ ਜਾਣਗੀਆਂ।
ਸਾਡੇ ਲੋਕਾਂ ਨੂੰ ਚਾਹੀਦਾ ਲੋਕਾਂ ਦੀ ਹੈਲਪ।
ਠੀਕ ਹੈ, ਮੇਨ ਇਹੀ ਹੈ ਕਿ ਮਿਲ ਜੁਲ ਕੇ ਬਈ, ਮੈਂ ਨਹੀਂ ਚਾਹੁੰਦਾ ਤੁਸੀਂ ਮੇਰੇ ਨਾਲ ਜੁੜੋ। ਦੇਖੋ, ਇਹ ਐਨਜੀਓ ਦੁਨੀਆ ਦੀ ਪਹਿਲੀ ਕੈਸ਼ਲੈਸ ਐਨਜੀਓ ਨਾ, ਤੁਹਾਨੂੰ ਪੇਸ਼ੈਂਟ ਤੇ ਡੋਨਰ ਨੂੰ ਸ਼ਰੇਆਮ ਮਿਲਾ ਦਿੰਦੀ ਹੈ। ਮੈਂ ਚਾਹੁੰਦਾ ਕਿ ਇੱਥੇ ਆ ਕੇ ਇੱਕ ਵਾਰੀ ਬਹਿ ਕੇ ਮਹਿਸੂਸ ਕਰੋ, ਬੜੀਆਂ ਚੀਜ਼ਾਂ ਦਾ ਹੱਲ ਹੋ ਸਕਦਾ।
ਮੈਂ ਮੈਂ ਕਹਿੰਦਾ ਤੁਸੀਂ ਅਨਮੋਲ ਨਾਲ ਜੁੜੋ, ਇੱਕ ਰਸਤਾ ਹੈ। ਤੁਸੀਂ ਆਪ ਕੁਝ ਨਹੀਂ ਕਰ ਸਕਦੇ, ਘੰਟਾ ਵੀ ਨਹੀਂ ਹੋਣਾ ਤੁਹਾਡੇ ਕੋਲ। ਘੰਟਾ ਸੇਵਾ ਕਰਕੇ ਦੇਖੋ, ਕਾਹਲੀਆਂ ਪੈਂਦੀਆਂ।
ਔਖਾ
ਇਹਨਾਂ ਤੋਂ ਫਿਰ ਦਸ ਸਾਲ ਦੇਖ ਕੇ ਯਾਰ ਆਪਦੇ ਆਪਦਾ ਕਰੀਅਰ ਛੱਡ ਕੇ ਬੈਠੇ ਹੋ ਯਾਰ ਤੁਸੀਂ।
ਇਹ ਐਂਡਲੇ ਸਾਹ ਤੱਕ, ਐਂਡਲੇ ਸਾਹ ਤੱਕ ਨਾਲ ਆ ਬਾਈ। ਮਤਲਬ ਮਹਾਰਾਜ ਕਿਰਪਾ ਕਰਨ, ਅਸੀਂ ਇੰਨੇ ਯੋਗ ਹੈਗੇ ਆ ਕਿਸੇ ਦਾ ਦੁੱਖ ਸੁਣ ਪਾ ਰਹੇ ਆ। ਜੇ ਕੋਈ ਸਾਨੂੰ ਅੱਜ ਘਰੇ ਬਿਠਾ ਦੇਵੇ ਨਾ ਬਾਈ, ਅੱਜ ਇੱਕ ਰਿਪੋਰਟ ਦੀ ਇੱਕ ਫੋਨ ਕਾਲ ਦੀ ਦੇਰ ਹੈ। ਇੱਕ ਫੋਨ ਆਵੇ, ਹੈਲੋ ਬ੍ਰਦਰ ਆ ਰਿਹਾ ਹੈ, ਖਤਮ ਹੈ ਕਿ ਗੋਡ ਜਸਟ ਹੈਡੇਕ। ਤਾਂ ਮੈਨੂੰ ਇਹੀ ਸ਼ੁਕਰ ਹੈ ਕਿ ਉਹਨੇ ਮੇਰੀ ਰੱਬ ਨੇ ਸਿਚੁਏਸ਼ਨ ਇਦਾਂ ਦੀ ਬਣਾਈ ਹੋਈ ਹੈ ਕਿ ਮੈਂ ਰੋਜ਼ ਇਹ ਇਹ ਕਾਰਜ ਕਰਨ ਕਰ ਪਾ ਰਿਹਾ। ਨਹੀਂ ਤਾਂ ਰੀਜ਼ਨ
ਦੇਖੋ, ਮੇਰੀ ਬੇਟੀ ਵੀ ਹੈ ਸਾਰਿਆਂ ਨੂੰ ਰਿਕੁਐਸਟ ਹੀ ਹੈ, ਤੁਹਾਡਾ ਦਿੱਤਾ ਹੋਇਆ ਇਹ ਵਾਲਾ ਦਾਨ ਕਿਸੇ ਦਾ ਦਰਦ ਅੱਜ ਠੀਕ ਕਰ ਸਕਦਾ। ਤੁਸੀਂ ਕੱਲ ਵਾਲੇ ਦਾਨਾਂ ਨੂੰ ਛੋੜ ਦਿਓ, ਮੈਂ ਅਗਲੇ ਪਰਲੋਕ ਸੰਭਾਲਣਾ, ਤੁਸੀਂ ਅੱਜ ਦਾਨ ਦਿਓਗੇ ਨਾ, ਅੱਜ ਕਿਸੇ ਦਾ ਦਰਦ ਹੁਣੇ ਠੀਕ ਹੋ ਜਾਊਗਾ। ਜੇ ਕੋਈ ਮਰ ਗਿਆ ਨਾ, ਜੇ ਕੋਈ ਮਰ ਗਿਆ ਨਾ, ਉਹ ਜ਼ਿੰਮੇਵਾਰ।
ਹਾਂ ਸੱਚ।
ਮੇਰੇ ਬੈਂਕ 'ਚ ਪੈਸੇ ਪਏ ਆ, ਮੇਰੇ ਘਰ ਪੈਸੇ ਪਏ ਆ, ਉਸ ਪੈਸੇ ਦੀ ਕੋਈ ਵੈਲਿਊ ਨਹੀਂ ਜੇ ਭੁੱਖ ਨਾਲ ਮਰ ਗਿਆ ਕਿ ਦਵਾਈ ਨਾਲ ਮਰ ਗਿਆ। ਜੇ ਅਸੀਂ ਇਹ ਸਾਰੇ ਲੋਕ ਇਹ ਚੀਜ਼ ਸਮਝ ਲਈਏ, ਭੀੜਾ ਬਣ ਜਾਣਾ ਨਹੀਂ ਇੱਦਾਂ ਹੋ ਜਾਣਾ।
ਸੱਚ।
ਇਲਾਜ ਬਿਲਕੁਲ ਨਹੀਂ ਰਹਿਣਾ ਚਾਹੀਦਾ।
ਪਰ ਭਾਜੀ, ਤੁਸੀਂ ਦੇਖਿਆ ਹੋਊਗਾ ਬਹਿ ਕੇ ਕੋਈ ਵੱਡੀਆਂ ਪ੍ਰੋਬਲਮ ਨਹੀਂ ਹੈਗੀ, ਕੋਈ ਹਜ਼ਾਰ ਰੁਪਏ ਕੋਈ ਲੈਂਦਾ, ਕੋਈ ਪੰਜ ਸੌ ਰੁਪਏ, ਕੋਈ
ਜਦੋਂ ਟੀਮ ਆ ਤੇ ਪੈਸੇ ਨਹੀਂ ਹੁੰਦੇ ਪਾ ਕੇ ਤੁਸੀਂ ਪਿਆਰ ਨਾਲ
ਬੜਾ ਕੁਝ ਹੱਲ ਹੋ ਸਕਦਾ। ਇੰਨੀ ਵੱਡੀ ਪ੍ਰੋਬਲਮ ਸਮਾਜ 'ਚ ਹੈ ਨਹੀਂ ਜਿੰਨੀ ਲੱਗ ਰਹੀ ਹੈ। ਜੇ ਤੁਹਾਨੂੰ ਲੱਗ ਰਿਹਾ ਨਾ ਵੀ ਪਹਾੜ ਤੋੜਨਾ ਬਹੁਤ ਔਖਾ ਹੈ, ਤਾਂ ਉਹਨੂੰ ਪੁੱਛੋ ਜਿਹਨੇ ਤੋੜਤਾ ਸੀ ਪੂਰਾ। ਉਹਦੀ ਵਾਈਫ ਦੇਖੀ ਸੀ ਪਹਾੜ ਮੋਹਨਜੋਦਾਰੋ, ਉਹਨੇ ਪਹਾੜ ਹੀ ਤੋੜਤਾ ਭਾਜੀ, ਕਿਉਂਕਿ ਉਹਦੀ ਵਾਈਫ ਸਲਿੱਪ ਹੋ ਕੇ ਗਿਰ ਗਈ। ਉਹਨੇ ਸੋਚਿਆ ਹੋਣਾ ਪਹਾੜ ਕਿੱਦਾਂ ਟੁੱਟੇਗਾ, ਉਹ ਲੱਗ ਗਿਆ। ਤੀਹ ਚਾਲੀ ਸਾਲ ਲਾਏ ਉਹਨੇ ਪਹਾੜ ਤੇ। Thank you. Thank you. ਬੈਠੋ ਭਾਜੀ।